ਸਰ, ਜਿੱਦਣ ਉਹਨਾਂ ਨੇ ਪਾਣੀ ਵਧਾਇਆ ਪਿੱਛੋਂ ਅੱਸੀ ਹਜ਼ਾਰ, ਉਦੋਂ ਟੁੱਟਿਆ।
ਉਹ ਉਹ ਬਹੁਤ ਉਹ ਬਹੁਤ ਥੋੜਾ ਹੈ, ਉਹ ਵੀਹ ਹਜ਼ਾਰ ਤੋਂ ਵੱਧਦਾ ਨਹੀਂ ਹੈ।
ਸੋਲਾਂ ਅਗਸਤ।
ਦਸ ਮਈ ਤੋਂ ਜਦੋਂ ਬਰਫ਼ ਪਿਘਲਣ ਲੱਗਦੀ, ਸਾਡੇ ਖੇਤ ਹੈ ਬੇਟ 'ਚ, ਅਸੀਂ ਮੈਂ ਬੇਟ 'ਚ ਹੀ ਪਲਿਆ।
ਹੂੰ ਹੂੰ ਹੂੰ
ਮਈ ਤੋਂ ਜਦੋਂ ਬਰਫ਼ ਪਿਘਲਣ ਲੱਗ ਜਾਂਦੀ ਹੈ, ਦਸ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਕਿਊਸੈਕ ਪਾਣੀ ਵੈਸੇ ਹੀ ਚੱਲਦਾ ਹੁੰਦਾ, ਮਈ 'ਚ ਚੱਲ ਪੈਂਦਾ, ਜਿਹੜਾ ਨੰਗਲ ਡੈਮ ਤੋਂ ਆਉਣਾ ਨੰਗਲ,
ਹੂੰ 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 ਹੂੰ
ਹਾਂਜੀ, ਉਹਨਾਂ ਤੋਂ ਤਾਂ ਚੱਲਦਾ ਹੀ ਹੈ।
ਨੰਗਲ ਤੋਂ। ਤੇ ਉਸ ਤੋਂ ਬਾਅਦ ਨਾਰਮਲੀ ਹੋਰ ਪੰਦਰਾਂ ਹਜ਼ਾਰ ਕਿਊਸੈਕ, ਵੀਹ ਹਜ਼ਾਰ ਕਿਊਸੈਕ ਤੋਂ ਜ਼ਿਆਦਾ ਭਾਖੜਾ ਤੋਂ ਪਾਣੀ ਨਹੀਂ ਆਉਂਦਾ।
ਹੂੰ
ਬਾਕੀ ਜਿਹੜਾ ਸੱਠ ਸੱਤਰ ਹਜ਼ਾਰ ਕਿਊਸੈਕ ਹੈ, ਉਹ ਥੱਲੇ ਨਦੀਆਂ ਦਾ।
ਉਹ ਬਰਸਾਤਾਂ ਨਾਲ ਹੁੰਦਾ, ਸਵਾਂ ਨਦੀ ਤੇ ਉਹ ਜਿਹੜੀਆਂ ਬੁਲਕੀ ਜਿਹੜੀਆਂ ਪਾਉਂਦੀਆਂ ਕਾਫੀ ਆਉਂਦਾ ਜੋ
ਹਾਂ ਹਾਂ ਹਾਂ, ਸਵਾਂ ਦਾ ਬਹੁਤ ਆਉਂਦਾ, ਸਵਾਂ ਦਾ ਸਾਡੇ
ਪਰ ਮੌਨਸੂਨ ਵੇਲੇ ਤਾਂ ਛੱਡਦੇ ਹੀ ਹੋਣਗੇ ਨਾ, ਕਿਉਂਕਿ ਪਿਛਲੇ ਵਾਰੀ ਮੈਂ ਜਿਹੜਾ ਅਗਸਤ ਦਾ ਦੇਖਿਆ ਉਹ ਇਕਤਾਲੀ
ਉੱਪਰ ਉੱਪਰ ਜ਼ਿਆਦਾ ਪਾਣੀ ਜਾਂਦਾ। ਨਹੀਂ, ਉਹ ਆਪਣੇ ਆਪ ਵੀ ਆਉਂਦਾ ਉਹ ਸਵਾਨ ਦਾ, ਉਹ ਤਾਂ ਫਿਰ
ਨਹੀਂ, ਜਦੋਂ ਇਨਫਲੋ ਵੱਧਦਾ ਗਿਆ
ਹਜ਼ਾਰ।
ਉਹ ਜਿਹੜਾ ਤੁਸੀਂ ਪਿਛਲਾ ਡਾਟਾ, ਜਿਹੜਾ ਤੁਸੀਂ ਉਹ
ਬੀਬੀਐਮਬੀ ਚ।
ਸਵਾਂ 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 ਕੱਲੀ ਦਾ ਜਦੋਂ ਮਤਲਬ
ਡਾਟਾ ਦੇਣਾ, ਜਿਹੜਾ ਡਾਟਾ ਸੀ।
ਹੂੰ ਉਦੋਂ ਬਹੁਤ ਹੁੰਦਾ,
ਫੁੱਲ ਆ ਜਾਏ, ਉਹ ਸਤਲੁਜ ਜਿੰਨਾ ਜਾਂਦਾ, ਇੱਕ ਲੱਖ ਕਿਊਸੈਕ ਪਾਣੀ ਕੱਲੀ ਸਵਾਂ ਚ ਆ ਜਾਂਦਾ।
ਬਹੁਤ ਆਉਂਦਾ ਉਹਦੇ ਚ, ਉਹਦਾ ਕੋਈ ਸਿਸਟਮ ਨਹੀਂ, ਉਹ ਆ ਕੇ ਕਈ ਪਿੰਡਾਂ ਨੂੰ ਘੇਰਦਾ ਵੀ ਹੈ ਫਿਰ ਆਲੇ ਦੁਆਲੇ, ਹਰ ਵਾਰੀ ਹੁੰਦਾ।
ਸਵਾਂ ਦਾ ਬਹੁਤ ਆਉਂਦਾ ਪਾਣੀ ਤੇ ਬਹੁਤ ਤੇਜ਼ ਆਉਂਦਾ। ਉਸ ਪਾਣੀ ਦੀ ਜਿਹੜਾ ਬੰਨੇ ਆਹ ਟੁੱਟਦੇ ਨੇ, ਉਹ ਆਹ ਜਿਹੜਾ ਅੰਦਰ ਬੈੱਡ ਰੁਕਿਆ ਹੋਇਆ ਦਰਖਤਾਂ ਨਾਲ, ਇਹਦੇ ਕਰਕੇ ਟੁੱਟਦੇ ਨੇ।
ਹੂੰ ਓਕੇ।
ਉੱਥੇ ਪਾਣੀ ਰੁਕ ਜਾਂਦਾ, ਪਾਣੀ ਤੋੜ ਦਿੰਦਾ।
ਦੋਵੇਂ ਹੀ ਕੰਮ ਨਹੀਂ ਹੁੰਦੇ। ਜਿਹੜੇ ਪ੍ਰੈਸ਼ਰ ਪੁਆਇੰਟ ਸੀਗੇ, ਉਹਨਾਂ ਸਾਰਿਆਂ ਦੇ ਉੱਤੇ ਪਹਿਲਾਂ ਪੱਥਰ ਲਾਉਂਦੇ ਸੀ।
ਮਤਲਬ ਤੁਸੀਂ ਪੰਜਾਬ ਦੇ ਪੰਜਾਬ ਇਹ ਨਹੀਂ ਹੈ ਕਿ ਪਤਾ ਨਹੀਂ ਹੈ ਵੀ ਪੁਲ ਦਰਿਆ ਕਿੱਥੋਂ ਟੁੱਟਦਾ, ਪੱਕਾ ਪਤਾ ਹੈ।
ਪੱਥਰ ਲਾ ਕੇ ਜਾਲ ਪੈਂਦਾ ਸੀ ਉਹਨਾਂ ਦੇ ਦੁਆਲੇ, ਉਹ ਨਹੀਂ ਪੈਂਦਾ।
ਸਾਡੇ ਏਰੀਏ ਸਾਨੂੰ ਪਤਾ ਹੈ, ਨਵਾਂ ਸ਼ਹਿਰ ਜ਼ਿਲ੍ਹੇ 'ਚ ਆਹ ਤਿੰਨ ਪੁਆਇੰਟ ਨੇ ਜਿੱਥੋਂ ਦਰਿਆ ਟੁੱਟਣਾ।
ਨਹੀਂ, ਸਭ ਨੂੰ ਪਤਾ।
ਸਾਡੇ ਸਭ ਤੋਂ ਪਹਿਲਾਂ ਨਵਾਂ ਸ਼ਹਿਰ 'ਚ ਆ ਕੇ ਔਲੀਆਪੁਰ ਪਿੰਡ ਹੈ ਜਿੱਥੋਂ ਟੁੱਟਣਾ, ਔਲੀਆਪੁਰ ਤੋਂ ਟੁੱਟਣਾ ਹਰੇਕ ਸਾਲ। ਲੋਧੀਪੁਰ ਤੋਂ ਟੁੱਟਣਾ ਅਨੰਦਪੁਰ ਸਾਹਿਬ ਦੇ ਸਾਹਮਣੇ। ਉਹ ਹੁਣ ਵੀ ਜਦੋਂ ਦੋ ਹਜ਼ਾਰ ਉੱਨੀ 'ਚ ਹੜ੍ਹ ਆਇਆ, ਲੋਧੀਪੁਰ ਤੋਂ ਹੀ ਟੁੱਟਿਆ
ਹੂੰ ਹੂੰ
ਜਦੋਂ ਵੀ ਹੜ੍ਹ ਆਣੇ।
ਇਹ ਲੋਧੀਪੁਰ ਟੁੱਟਣ ਦਾ ਫਿਰ ਰੀਜ਼ਨ ਕੀ ਹੈ? ਉਹੀ ਡਾਗ।
ਇਹਦਾ ਬਹਾਅ ਹੈ ਇੱਦਾਂ,
ਕਮਜ਼ੋਰੀ ਕਮਜ਼ੋਰੀ ਵੀ ਹੁੰਦੀ ਹੈ, ਕਦੋਂ ਇੱਕਦਮ
ਬਹਾ ਹੁੰਦਾ ਉਹ
ਹਾਂ,
ਟਰਨ
ਜ਼ਿਆਦਾਤਰ
ਬਹਾਅ ਇੱਦਾਂ ਹੁੰਦਾ।
ਲੈਂਦਾ ਹੈ।
ਉੱਥੇ ਮੋੜ ਕੱਟਦਾ ਹੋਊਗਾ ਕਈ ਜਗ੍ਹਾ ਤੇ।
ਪ੍ਰੈਸ਼ਰ ਪੁਆਇੰਟਸ ਤੇ ਨਾ ਪਹਿਲਾਂ ਪੱਥਰ ਲਾ ਕੇ ਉਹਨਾਂ ਦੇ ਦੁਆਲੇ ਲੋਹੇ ਦਾ ਜਾਲ ਪਾ ਦਿੰਦੇ ਸੀ,
ਆਹ ਰੇਂਜਰ
ਠੋਕਰਾਂ ਕਹਿੰਦੇ ਸੀ
ਠੀਕ ਠੀਕ।
ਬਣਦੀ ਸੀ ਥੋੜੀ।
ਜਿਹਨਾਂ ਨੂੰ,
ਹੂੰ, ਹਾਂਜੀ।
ਠੋਕਰ ਕਹਿੰਦੇ ਸੀ, ਉਹ ਨਹੀਂ ਲਾਉਂਦੇ ਹੁਣ।
ਠੋਕਰਾਂ ਹੁੰਦੀਆਂ ਸੀ ਉਹ ਹੁਣ ਡਰੇਨੇਜ ਡਿਪਾਰਟਮੈਂਟ ਕਿੰਨੇ ਜ਼ਮਾਨੇ ਤੋਂ ਪੈਸੇ ਖਾਈ ਜਾਂਦਾ, ਨਵੀਂ ਕੋਈ ਠੋਕਰ ਲੱਗੀ ਨਹੀਂ, ਪੁਰਾਣੀਆਂ ਜ਼ਾਇਆ ਹੋ ਗਈਆਂ।
ਇਹ ਗੱਲ ਹੁਣ ਨਹੀਂ ਦੇਖੇ ਕਦੇ ਉਹ ਲੱਗੇ ਨੇ। ਸਹੀ ਗੱਲ ਆ ਤੁਹਾਡੀ।
ਤੇ ਜਿਹੜੀ ਨਵੀਂ ਸਮੱਸਿਆ ਆ ਗਈ ਕਿ ਉਹ ਦਰਖਤ ਅੰਦਰ ਜਿਹੜਾ ਬੈੱਡ ਹੈ ਉਹਦੇ 'ਚ ਆ ਗਈ।
ਨਹੀਂ, ਪਰ ਇਹ ਜਦੋਂ ਫੜੇ।
ਇੱਕ ਜਿਹੜੀ ਹੋਰ ਬੰਨ ਟੁੱਟਦਾ, ਉਹ ਹੈਗੀ ਮਾਈਨਿੰਗ।
ਹੂੰ।
ਮਾਈਨਿੰਗ।
ਮਾਈਨਿੰਗ।
ਉਹ ਜਿਹੜੀਆਂ ਪਹਿਲਾਂ ਹੁੰਦੀਆਂ ਸੀਗੀਆਂ, ਉਹ ਮਾਈਨਿੰਗ ਕਰਕੇ ਇੱਕ ਜਗ੍ਹਾ ਟੋਆ ਪਾ ਦਿੰਦੇ ਆ, ਉਹ ਉਹ ਦਰਿਆ ਦਾ ਜਿਹੜੇ ਪਾਣੀ ਦੇ ਆਪਦੇ।
ਉਹ ਤਾਂ ਥੋੜਾ ਹੀ ਤੋਂ।